ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੋਟਾਪਾ, ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਇਹ ਹਰ ਦੂਸਰੇ ਘਰ ਵਿੱਚ ਮਿਲ ਜਾਂਦੀਆਂ ਹਨ ਤੇ ਇਹਨਾਂ ਬਿਮਾਰੀਆਂ ਦਾ ਮੁੱਖ ਕਾਰਨ ਹੈ ਸਰੀਰ ਵਿੱਚ ਵਧੀ ਹੋਈ ਫੈਟ, ਤੇ ਫੈਟ ਆਉਂਦੀ ਹੈ ਕੈਲਰੀ ਅਤੇ ਗਲੂਕੋਜ਼ ਵਿੱਚੋਂ, ਤੇ ਗਲੂਕੋਜ਼ ਦਾ ਮੁੱਖ ਸਰੋਤ ਸਾਡੇ ਕੋਲ ਹਨ ਅਨਾਜ। ਕਿਹੜੇ ਅਨਾਜ ਵਿੱਚ ਕਿੰਨਾ ਗਲੂਕੋਜ਼ ਹੈ, ਜੇ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਸਹੀ ਅਨਾਜ ਚੁਣ ਕੇ ਇਹਨਾਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਇਸ ਦੇ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਮੋਟਾਪਾ, ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ, ਇਹਨਾਂ ਦਾ ਸਾਡੇ ਅਨਾਜਾਂ ਨਾਲ ਕੀ ਸੰਬੰਧ ਹੈ?
ਜੀ, ਬੜਾ ਹੀ ਗਹਿਰਾ ਸੰਬੰਧ ਹੈ ਜੀ ਇਹਨਾਂ ਦਾ। ਜਿਹੜਾ ਕੋਈ ਵੀ ਅਨਾਜ ਹੈ, ਇਹ ਮੇਜਰਲੀ ਕਾਰਬੋਹਾਈਡਰੇਟ ਦਾ ਸੋਰਸ ਹੈ ਤੇ ਕਾਰਬੋਹਾਈਡਰੇਟ ਸਾਡਾ ਸਰੀਰ ਦੇ ਵਿੱਚ ਜਾ ਕੇ ਗਲੂਕੋਜ਼ ਦੇ ਵਿੱਚ ਬਦਲਦਾ ਹੈ।
ਜੀ।
ਤੇ ਅਨਾਜ ਅਲੱਗ-ਅਲੱਗ ਜਿਹੜੀ ਕੈਟਾਗਰੀ ਦੇ ਨੇ, ਕੁਝ ਅਨਾਜ ਐਸੇ ਨੇ ਜਿਨ੍ਹਾਂ ਦੇ ਵਿੱਚ ਗਲੂਕੋਜ਼ ਬਹੁਤ ਜ਼ਿਆਦਾ ਹੈ ਜਾਂ ਫਾਈਬਰ ਬੜਾ ਘੱਟ ਹੈ, ਤੇ ਇਹ ਬੜੀ ਜਲਦੀ ਬਲੱਡ ਦੇ ਵਿੱਚ ਸ਼ਿਫਟ ਹੋ ਜਾਂਦਾ ਹੈ।
ਜੀ।
ਕੁਝ ਅਨਾਜ ਐਸੇ ਨੇ ਜਿਨ੍ਹਾਂ ਦਾ ਫਾਈਬਰ ਜ਼ਿਆਦਾ ਹੈ ਤੇ ਉਹ ਉਹਨਾਂ 'ਚ ਗਲੂਕੋਜ਼ ਜਿਹੜਾ ਉਹ ਬੰਨਿਆ ਹੁੰਦਾ ਫਾਈਬਰ ਦੇ ਵਿੱਚ, ਤੇ ਉਹ ਹੌਲੀ-ਹੌਲੀ ਜਿਹੜਾ ਬਲੱਡ ਦੇ ਵਿੱਚ ਜਾਂਦਾ ਹੈ, ਕਿਉਂਕਿ ਜਿੰਨਾ ਗਲੂਕੋਜ਼ ਤੇਜ਼ੀ ਨਾਲ ਬਲੱਡ ਦੇ ਵਿੱਚ ਚਲਾ ਜਾਏਗਾ ਤੇ ਅੱਗੇ ਜਿਹੜਾ ਇਸਤੇਮਾਲ ਹੋਣਾ ਆ, ਇੱਕ ਤਾਂ ਜਿਹੜਾ ਇਨਸੂਲਿਨ ਬਣਨੀ ਹੈ ਸਰੀਰ ਦੇ ਵਿੱਚ, ਉਹ ਉਹਨੂੰ ਕੰਟਰੋਲ ਕਰਨ ਵਾਸਤੇ ਉਹਨੂੰ ਜ਼ਿਆਦਾ ਵਕਤ ਪਏਗਾ ਪੈਂਕਰੀਆਜ਼ ਨੂੰ ਕਿ ਉਹ ਜ਼ਿਆਦਾ ਇਨਸੂਲਿਨ ਬਣਾਏ ਉਹਨੂੰ ਸੰਭਾਲਣ ਵਾਸਤੇ, ਤੇ ਉਹ ਉਹਦੇ ਕਰਕੇ ਫਿਰ ਪੈਂਕਰੀਆਜ਼ ਤੇ ਇਫੈਕਟ ਪਾਉਂਦਾ।
ਜੀ।
ਦੂਸਰਾ, ਜਿੰਨਾ ਗਲੂਕੋਜ਼ ਫਾਸਟ ਚਲਾ ਗਿਆ ਤੇ ਇਹ ਇੰਨੀ ਜਲਦੀ ਕੰਜ਼ਿਊਮ ਤੇ ਹੋਣਾ ਨਹੀਂ, ਸੈੱਲਾਂ ਦੇ ਵਿੱਚ ਇਸਤੇਮਾਲ ਤੇ ਹੋਣਾ ਨਹੀਂ ਇੱਕਦਮ। ਉਹ ਫਿਰ ਜਿਹੜਾ ਵਧਿਆ ਹੋਇਆ ਗਲੂਕੋਜ਼ ਜਦੋਂ ਬਲੱਡ 'ਚ ਹੁੰਦਾ ਤੇ ਫਿਰ ਸਰੀਰ ਉਹਨੂੰ ਕਿਵੇਂ ਟਿਕਾਣੇ ਲਾਉਣਾ ਹੈ ਉਹ ਸੋਚਦਾ ਹੈ, ਤੇ ਉਹ ਉਹਨੂੰ ਫਿਰ ਫੈਟ 'ਚ ਕਨਵਰਟ ਕਰਕੇ ਸਟੋਰ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਜਿਹੜਾ ਮੋਟਾਪਾ ਫਿਰ ਵੱਧਦਾ ਆ। ਤੇ ਜਦੋਂ ਮੋਟਾਪਾ ਫੈਟ ਵੱਧਦੀ ਹੈ ਤੇ ਤੁਹਾਨੂੰ ਪਤਾ ਹੀ, ਜੇ ਤੇ ਜਿਹੜੇ ਸੈੱਲਾਂ ਦੇ ਰਿਸੈਪਟਰ ਨੇ ਉਹ ਬਲੌਕ ਹੋ ਜਾਣ ਫੈਟ ਦੇ ਕਰਕੇ, ਤੇ ਜਿਹੜੀ ਇਨਸੂਲਿਨ ਹੈ ਉਹ ਸੈੱਲ ਤੱਕ ਜਾ ਹੀ ਨਹੀਂ ਪਾਏਗੀ ਜਿਹੜਾ, ਤੇ ਇਸ ਕਰਕੇ ਉੱਥੇ ਐਨਰਜੀ ਪੈਦਾ ਨਹੀਂ ਹੋਏਗੀ, ਤੇ ਤਾਂ ਵੀ ਸ਼ੂਗਰ ਦੀ ਸਮੱਸਿਆ।
ਜੀ।
ਫਿਰ ਜਿਹੜਾ ਫੈਟ ਵੱਧ ਗਿਆ ਤੇ ਉਹਦੇ ਕਰਕੇ ਮੋਟਾਪਾ ਤਾਂ ਹੈ ਹੀ ਹੈ, ਤੇ ਨਾਲ ਦੀ ਨਾਲ ਹੀ ਜਿਹੜੀ ਇਹੀ ਫੈਟ ਵੱਧਦੀ ਜਾਏਗੀ ਤੇ ਅੰਦਰ ਸਾਡੀਆਂ ਖੂਨ ਦੀਆਂ ਨਾੜੀਆਂ ਜਿਹੜੀਆਂ ਉਹਨਾਂ ਦੇ ਵਿੱਚ ਅਗਰ ਜਮ੍ਹਾਂ ਹੁੰਦੀ ਜਾਏਗੀ, ਉੱਥੇ ਬਲੋਕੇਜ ਬਣਾਏਗੀ, ਤੇ ਫਿਰ ਬੀਪੀ ਤੇ ਹਾਰਟ ਦੀਆਂ ਸਮੱਸਿਆਵਾਂ ਇਹ ਬਣਦੀਆਂ ਨੇ।
ਜੀ।
ਸੋ ਗਲੂਕੋਜ਼ ਜਿਹੜਾ ਆ ਇਹ ਕਿੰਨਾ ਕੰਟਰੋਲ ਕਰਨਾ ਆ ਤੇ ਉਹਦੇ ਵਾਸਤੇ ਅਸੀਂ ਕਿਹੜੇ ਅਨਾਜਾਂ ਨੂੰ ਚੁਣੀਏ, ਇਹ ਬੜਾ ਇੰਪੋਰਟੈਂਟ ਅੱਜ ਦੀ ਡੇਟ ਵਿੱਚ, ਕਿਉਂਕਿ ਜਿਹੜੀ ਸਾਡੀ ਲਾਈਫ ਹੈ ਉਹ ਬੜੀ ਸਮਾਰਟ ਹੈ। ਹੁਣ ਅਸੀਂ ਸਖਤ ਮਿਹਨਤ ਵਾਲਾ ਕੰਮ ਨਹੀਂ ਕਰ ਰਹੇ, ਜ਼ਿਆਦਾਤਰ ਲੋਕਾਂ ਕੋਲ ਬਹਿਣ ਦੇ ਕੰਮ ਨੇ।
ਜੀ।
ਸੋ ਇਸ ਕਰਕੇ ਸਹੀ ਅਨਾਜ ਚੁਣ ਕੇ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਐਸੇ ਅਨਾਜ ਚੁਣਨਾ ਜਿਨ੍ਹਾਂ ਦਾ ਫਾਈਬਰ ਜ਼ਿਆਦਾ ਹੋਏ ਤੇ ਗਲੂਕੋਜ਼ ਜਿਹਨਾਂ ਦੇ ਵਿੱਚ ਘੱਟ ਹੋਏ, ਅਲੱਗ-ਅਲੱਗ ਕੈਟਾਗਰੀਆਂ ਨੇ। ਸੋ ਸਹੀ ਅਨਾਜ ਚੁਣ ਕੇ ਤੰਦਰੁਸਤ ਰਹਿਣਾ ਬੜਾ ਜ਼ਰੂਰੀ ਹੈ ਔਰ ਸਹੀ ਅਨਾਜ ਚੁਣਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹਨਾਂ ਦਾ ਗਹਿਰਾ ਸੰਬੰਧ ਇਹਨਾਂ ਚੀਜ਼ਾਂ ਦੇ ਨਾਲ ਹੈ।
ਜੀ। ਤਾਂ ਸਰ ਜੀ, ਅਨਾਜ ਕਿੰਨੀ ਤਰ੍ਹਾਂ ਦੇ ਨੇ ਤੇ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਸ਼੍ਰੇਣੀਆਂ ਵਿੱਚ ਰੱਖਿਆ ਗਿਆ?
ਜੀ, ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਸਾਰੇ ਅਨਾਜ ਦਿੱਤੇ ਨੇ, ਠੀਕ ਹੈ। ਤੋ ਇਹਦੇ ਵਿੱਚ ਤੁਸੀਂ ਗਿਣ ਲਓ ਕਿੰਨੀਆਂ ਨੇ, ਕਣਕ ਹੈ, ਚੌਲ ਹੈ, ਕਣਕ ਦੀਆਂ ਕਿੰਨੀਆਂ ਵੈਰਾਈਟੀਆਂ ਨੇ, ਚੌਲਾਂ ਦੀਆਂ ਕਿੰਨੀਆਂ ਵੈਰਾਈਟੀਆਂ ਨੇ, ਫਿਰ ਜੌਂ ਹੈ, ਜਵੀ ਹੈ, ਮੱਕੀ ਹੈ, ਬਾਜਰਾ, ਜਵਾਰ ਹੈ, ਫਿਰ ਅੱਗੇ ਮਿਲਟਸ ਆ ਜਾਂਦੇ ਨੇ, ਕੋਦੋ ਹੈ, ਕੰਗਣੀ ਹੈ, ਰਾਗੀ ਹੈ, ਕੁਟਕੀ ਹੈ, ਕਨੇਵਾ ਹੈ, ਬਹੁਤ ਸਾਰੀਆਂ ਜਿਹੜੇ ਅਨਾਜ ਨੇ ਸਾਡੇ ਕੋਲ।
ਜੀ।
ਲੇਕਿਨ ਜਿਹੜੀ ਅੱਜ ਦੀ ਮਾਡਰਨ ਸਾਇੰਸ ਹੈ, ਉਹ ਇਹਨੂੰ ਕੁਝ ਕੈਟਾਗਰੀਆਂ 'ਚ ਵੰਡ ਦਿੰਦੀ ਹੈ। ਇੱਕ ਉਹ ਅਨਾਜ ਨੇ ਜਿਨ੍ਹਾਂ ਦੇ ਵਿੱਚ ਗਲੂਕੋਜ਼ ਬਹੁਤ ਜ਼ਿਆਦਾ ਹੈ ਤੇ ਫਾਈਬਰ ਬੜਾ ਘੱਟ ਹੈ।
ਜੀ।
ਯਾਨੀ ਕਿ ਉਹਨਾਂ ਵਿੱਚੋਂ ਸਾਡੇ ਜਦੋਂ ਅਸੀਂ ਉਹਨਾਂ ਅਨਾਜਾਂ ਨੂੰ ਖਾਂਦੇ ਹਾਂ ਤੇ ਉਹਨਾਂ ਚੋਂ ਸਾਡੇ ਬਲੱਡ ਦੇ ਵਿੱਚ ਜਿਹੜਾ ਗਲੂਕੋਜ਼ ਹੈ, ਉਹ ਬੜੀ ਤੇਜ਼ੀ ਨਾਲ ਰਿਲੀਜ਼ ਹੁੰਦਾ ਹੈ, ਜਿਹੜਾ ਇਹਦਾ ਕਾਰਨ ਬਣਦਾ, ਉਹਨੂੰ ਸਮੱਸਿਆ ਵਾਲਾ ਅਨਾਜ ਅੱਜ ਗਿਣਿਆ ਜਾਂਦਾ ਹੈ।
ਜੀ।
ਠੀਕ ਹੈ। ਇਹਦੇ ਵਿੱਚ ਮੇਜਰਲੀ ਆ ਜਾਂਦੇ ਨੇ ਕਣਕ ਤੇ ਚਿੱਟੇ ਚੌਲ।
ਜੀ।
ਹਾਂਜੀ, ਇਸ ਚੀਜ਼ ਨੂੰ ਨਾਪਿਆ ਜਾਂਦਾ ਹੈ ਗਲਾਈਸੈਮਿਕ ਇੰਡੈਕਸ ਦੇ ਰੂਪ ਦੇ ਵਿੱਚ। ਇਹ ਗਲਾਈਸੈਮਿਕ ਇੰਡੈਕਸ ਜਿਹੜਾ ਹੈ, ਇਹ ਹਰ ਇੱਕ ਜਿਹੜਾ ਅਨਾਜ ਹੈ ਉਹਦੇ ਵਿੱਚ ਫਾਈਬਰ ਦੀ ਰੇਸ਼ੋ ਤੇ ਗਲੂਕੋਜ਼ ਦੀ ਰੇਸ਼ੋ, ਇਹਨਾਂ ਦੋਨਾਂ ਦੀ ਆਪਸੀ ਰੇਸ਼ੋ ਕੀ ਹੈਗੀ ਆ, ਉਹਦੇ ਹਿਸਾਬ ਨਾਲ ਨਾਪਿਆ ਜਾਂਦਾ ਹੈ।
ਜੀ।
ਤੇ ਗਲਾਈਸੈਮਿਕ ਇੰਡੈਕਸ ਜਿਹੜਾ ਹੈ, ਇਹਨੂੰ ਇੱਕ ਤੋਂ ਲੈ ਕੇ ਸੌ ਤੱਕ ਗਿਣਿਆ ਜਾਂਦਾ ਹੈ। ਤੇ ਅਨਾਜਾਂ ਨੂੰ ਤਿੰਨ ਕੈਟਾਗਰੀ 'ਚ ਇਹਦੇ 'ਚ ਵੰਡਿਆ ਗਿਆ ਹੈ। ਇੱਕ ਉਹ ਜਿਹੜੇ ਹਾਈ ਗਲਾਈਸੈਮਿਕ ਇੰਡੈਕਸ ਹੈ ਜਿਨ੍ਹਾਂ ਦਾ, ਯਾਨੀ ਕਿ ਜਿਨ੍ਹਾਂ 'ਚ ਗਲੂਕੋਜ਼ ਦੀ ਮਾਤਰਾ ਬਹੁਤ ਜ਼ਿਆਦਾ ਹੈ, ਫਾਈਬਰ ਘੱਟ ਹੈ, ਇਹਨਾਂ 'ਚੋਂ ਤੇਜ਼ੀ ਨਾਲ ਗਲੂਕੋਜ਼ ਸਾਡੇ ਬਲੱਡ 'ਚ ਜਾਣਾ ਹੀ ਜਾਣਾ ਹੈ।
ਜੀ।
ਠੀਕ ਹੈ। ਸੋ ਇਹ ਉਹ ਹੁੰਦੇ ਨੇ ਜਿਨ੍ਹਾਂ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਉਹ ਸੱਤਰ ਤੋਂ ਉੱਪਰ ਹੈ।
ਜੀ।
ਜਿਵੇਂ ਕਣਕ ਚੌਲ ਨੇ ਤੇ ਇਹਨਾਂ ਦਾ ਸੱਤਰ ਤੋਂ ਉੱਪਰ ਹੈਗਾ। ਫਿਰ ਆ ਜਾਂਦੇ ਨੇ ਜਿਹੜੇ ਮੀਡੀਅਮ ਨੇ, ਜਿਨ੍ਹਾਂ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਉਹ ਛਪੰਜਾ ਤੋਂ ਲੈ ਕੇ ਤੇ ਉਣਾਸਠ, ਯਾਨੀ ਕਿ ਉਣਹੱਤਰ ਤੱਕ ਹੈ।
ਜੀ।
ਸੱਤਰ ਤੋਂ ਇੱਕ ਥੱਲੇ, ਤੇ ਇਹਨਾਂ ਨੂੰ ਮੀਡੀਅਮ ਗਲਾਈਸੈਮਿਕ ਇੰਡੈਕਸ ਵਾਲੇ ਅਨਾਜ ਮੰਨਿਆ ਜਾਂਦਾ। ਇਹਨਾਂ ਦੇ ਵਿੱਚ ਆ ਜਾਂਦੇ ਨੇ ਬਾਜਰਾ ਹੋ ਗਿਆ, ਜੌਂ ਹੋ ਗਏ, ਜਵੀ ਹੋ ਗਈ, ਫਿਰ ਜਵਾਰ ਹੈ, ਮੱਕੀ ਹੈ, ਇਹ ਜਿਹੜੇ ਨੇ ਇਸ ਕੈਟਾਗਰੀ ਦੇ ਵਿੱਚ ਆ ਜਾਂਦੇ ਨੇ। ਫਿਰ ਤੀਜੀ ਕੈਟਾਗਰੀ ਹੈ ਜਿਹੜੇ ਜਿਨ੍ਹਾਂ ਦਾ ਗਲਾਈਸੈਮਿਕ ਇੰਡੈਕਸ ਬੜਾ ਲੋ ਹੈਗਾ, ਯਾਨੀ ਕਿ ਗਲੂਕੋਜ਼ ਘੱਟ ਹੈ ਲੇਕਿਨ ਬਾਕੀ ਨਿਊਟ੍ਰੀਐਂਟਸ ਤੇ ਫਾਈਬਰ ਬੜਾ ਜ਼ਿਆਦਾ ਹੈ।
ਜੀ।
ਤੇ ਇਹਨਾਂ ਦੇ ਵਿੱਚੋਂ ਜਿਹੜਾ ਹੌਲੀ ਹੌਲੀ ਗਲੂਕੋਜ਼ ਰਿਲੀਜ਼ ਹੁੰਦਾ ਹੈ, ਸੋ ਇਹਨਾਂ ਦੇ ਵਿੱਚ ਆ ਜਾਂਦੇ ਨੇ ਮਿਲਟਸ, ਜਿਹਦੇ ਵਿੱਚ ਕੋਧਰਾ ਆ ਗਿਆ, ਰਾਗੀ ਆ ਗਈ, ਕੰਗਣੀ ਆ ਗਈ, ਕੁਟਕੀ ਆ ਗਈ, ਕਨੇਵਾ ਆ ਗਿਆ, ਸਵਾਂਗ ਦੇ ਚੌਲ ਆ ਗਏ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਨੇ। ਸੋ ਇਹ ਤਿੰਨ ਕੈਟਾਗਰੀਆਂ ਨੂੰ ਹੁਣ ਜਿਹੜਾ ਨਾ ਉਹ ਇੱਕ ਪ੍ਰੋਬਲਮ ਕ੍ਰੀਏਟ ਕਰਨ ਵਾਲੀ ਹੋ ਗਿਆ, ਜਿਨ੍ਹਾਂ ਦਾ ਹਾਈ ਹੈ ਉਹ ਅੱਜ ਪ੍ਰੋਬਲਮ ਕ੍ਰੀਏਟ ਕਰਦੇ ਨੇ।
ਜੀ।
ਠੀਕ ਹੈ ਜੀ। ਤੇ ਇੱਕ ਨੇ ਮੀਡੀਅਮ, ਨਾ ਉਹ ਪ੍ਰੋਬਲਮ ਕੱਟ ਕਰਦੇ ਨੇ ਤੇ ਨਾ ਹੀ ਉਹ ਤੁਹਾਨੂੰ ਠੀਕ ਕਰਦੇ ਨੇ, ਯਾਨੀ ਕਿ ਨਿਊਟਰਲ ਉਹਨਾਂ ਨੂੰ ਮੰਨਿਆ ਜਾਂਦਾ, ਜਿਹਦੇ 'ਚ ਇਹ ਤੁਹਾਨੂੰ ਦੱਸਿਆ ਮੀਡੀਅਮ ਵੱਧ ਕਾਰ ਵਾਲੇ ਜਿਹੜੇ ਆ ਜਾਂਦੇ ਨੇ, ਜਿਹੜੇ ਜਵਾਰ, ਬਾਜਰਾ, ਜੌਂ, ਜਵੀ ਵਗੈਰਾ।
ਜੀ।
ਤੇ ਇੱਕ ਨੇ ਜਿਹੜੇ ਪ੍ਰੋਬਲਮਸ ਨੂੰ ਅੱਜਕੱਲ੍ਹ ਠੀਕ ਕਰਦੇ ਨੇ, ਕਿਉਂਕਿ ਅੱਜਕੱਲ੍ਹ ਜ਼ਿਆਦਾਤਰ ਲੋਕਾਂ ਨੂੰ ਇਹਨਾਂ ਚੋਂ ਪ੍ਰੋਬਲਮ ਕੋਈ ਨਾ ਕੋਈ, ਜਿਹੜੇ ਵੀ ਥੋੜ੍ਹੀ ਉਮਰ ਵੱਧ ਵੱਡੀ ਹੋ ਗਈ ਹੈ ਤਾਂ ਉਹਨਾਂ 'ਚ ਹੈ ਹੀ ਹੈ।
ਜੀ।
ਹਾਰਟ ਦੀ ਪ੍ਰੋਬਲਮ ਤਾਂ ਤੁਸੀਂ ਦੇਖਣ ਦੇ ਹੋ ਅੱਜਕੱਲ੍ਹ ਨੌਜਵਾਨ ਬੱਚਿਆਂ ਦੇ ਵਿੱਚ ਕੀ ਹਾਲ ਹੋ ਰਿਹਾ ਜੀ। ਸੋ ਇਹ ਜਿਹੜੀਆਂ ਸਮੱਸਿਆਵਾਂ ਨੇ ਇਹ ਹਰ ਕਿਸੇ ਦੇ ਵਿੱਚ ਜਦੋਂ ਹੈਗੀਆਂ ਹੀ ਨੇ ਤੇ ਬੜਾ ਜ਼ਰੂਰੀ ਹੈ ਚੁਣਨਾ ਐਸੇ ਅਨਾਜਾਂ ਨੂੰ ਜਿਨ੍ਹਾਂ ਦਾ ਗਲੂਕੋਜ਼ ਰੇਟ ਯਾਨੀ ਕਿ ਗਲਾਈਸੈਮਿਕ ਰੇਟ ਜਿਹੜਾ ਉਹ ਘੱਟ ਹੋਵੇ।
ਇਹ ਹੁੰਦਾ ਇੱਕ ਤੋਂ ਲੈ ਕੇ ਤੇ ਚੁਰੰਜਾ ਪਚਵੰਜਾ ਤੱਕ, ਠੀਕ ਹੈ।
ਜੀ।
ਸੋ ਇਹ ਐਸੇ ਅਨਾਜ ਜਿਹੜੇ ਨੇ, ਉਹ ਅੱਜ ਹੀਲਰ ਦੇ ਰੂਪ 'ਚ ਮੰਨੇ ਜਾਂਦੇ ਨੇ। ਇਹ ਜਦੋਂ ਤੁਸੀਂ ਗਲੂਕੋਜ਼ ਘੱਟ ਕਰਦੇ ਹੋਗੇ ਤੇ ਬਾਹਰੋਂ ਨਹੀਂ ਪਾ ਰਹੇ, ਤੇ ਘੱਟੋ ਘੱਟ ਅੰਦਰੋਂ ਜਿਹੜਾ ਉਹ ਜਿਹੜਾ ਫੈਟ ਦੇ ਰੂਪ 'ਚ ਜਮ੍ਹਾਂ ਆ, ਉਹ ਖਰਚ ਹੋਣਾ ਸ਼ੁਰੂ ਹੋ ਜਾਏਗਾ। ਜਿੰਨਾ ਉਹ ਖਰਚ ਹੁੰਦਾ ਜਾਏਗਾ, ਉਨੀਆਂ ਸਮੱਸਿਆਵਾਂ ਜਿਹੜੀਆਂ ਘਟਦੀਆਂ ਜਾਣਗੀਆਂ। ਸੋ ਇਹਨਾਂ ਦਾ ਬੜਾ ਗਹਿਰਾ ਸੰਬੰਧ ਆ। ਅੱਜ ਦੀ ਡੇਟ ਦੇ ਵਿੱਚ ਜਿਹੜਾ ਲਾਈਫ ਸਟਾਈਲ ਜਦੋਂ ਸਮਾਰਟ ਹੈ, ਤੇ ਸਾਨੂੰ ਸਮਾਰਟ ਤਰੀਕੇ ਨਾਲ ਅਨਾਜ ਵੀ ਸਹੀ ਚੁਣਨਾ ਬੜਾ ਜ਼ਰੂਰੀ ਹੈ।
ਜੀ।
ਸੋ ਜੇ ਤੇ ਕੁਦਰਤੀ ਲਾਈਫ ਜਿਸ ਤਰ੍ਹਾਂ ਦੀ ਹੈ ਸੀ, ਉਹਨੇ ਰੱਬ ਨੇ ਦਿੱਤੀ, ਜਿਸ ਤਰ੍ਹਾਂ ਅੱਜ ਵੀ ਜੰਗਲਾਂ ਦੀ ਜੀਵਾਂ ਦੀ ਹੈਗੀ ਹੈ, ਦੌੜਨਾ ਭੱਜਣਾ ਉਹੋ ਹੀ, ਉਹਨਾਂ ਦੇ ਲਾਈਫ ਸਟਾਈਲ 'ਚ ਕੋਈ ਚੇਂਜ ਨਹੀਂ, ਤੇ ਇਸ ਕਰਕੇ ਉਹਨਾਂ ਦਾ ਖਾਣਾ ਵੀ ਅੱਜ ਉਹੀ ਹੈ ਹਾਰਡ, ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ।
ਜੀ।
ਲੇਕਿਨ ਇਨਸਾਨ ਨੇ ਕਿਉਂਕਿ ਆਪਣੀ ਲਾਈਫ ਸਟਾਈਲ ਦੇ ਵਿੱਚ ਸਾਰੇ ਮਿਹਨਤ ਦੇ ਕੰਮ ਮਸ਼ੀਨਾਂ ਨੂੰ ਦੇ ਦਿੱਤੇ ਨੇ ਤੇ ਆਪ ਉਹ ਆਰਾਮ ਨਾਲ ਬਹਿੰਦਾ ਜਾ ਰਿਹਾ। ਇਹ ਵੀ ਇੱਕ ਸਰਵੇ ਹੋਇਆ ਸੀ ਕਿ ਮੁਸ਼ਕਿਲ ਨਾਲ ਇੰਡੀਆ ਦੇ ਵਿੱਚ ਪੰਜ ਪਰਸੈਂਟ ਲੋਕ ਹੀ ਨੇ ਜਿਹੜੇ ਸਵੇਰੇ ਉੱਠ ਕੇ ਸੈਰ ਨੂੰ ਜਾਂਦੇ ਨੇ।
ਜੀ ਬਿਲਕੁਲ।
ਠੀਕ ਹੈ, ਜ਼ਿਆਦਾਤਰ ਤੇ ਜਾ ਹੀ ਨਹੀਂ ਰਹੇ। ਉਹ ਤਾਂ ਠੀਕ ਹੈ, ਜਿੰਨਾ ਕੁ ਘਰ ਥੋੜ੍ਹਾ ਬਹੁਤਾ ਫਿਰ ਲਿਆ ਤਰੀਕ ਕੋਈ ਐਕਸਰਸਾਈਜ਼, ਉਹ ਸਾਰੇ ਕੰਮ ਜਿਹੜੇ ਬਹਿਣ ਦੇ ਨੇ। ਅੱਜ ਮਿਹਨਤ ਦੇ ਕੰਮ ਕਿੱਥੇ ਹੈਗੇ ਨੇ? ਸੋ ਜਿਹੜੀ ਟੈਕਨੋਲੋਜੀ ਅੱਗੇ ਵਧ ਰਹੀ ਹੈ, ਸਾਨੂੰ ਇਹ ਵਿਹਲਿਆਂ ਕਰਕੇ ਬਿਠਾ ਰਹੀ ਹੈ, ਤੇ ਜਿੰਨਾ ਸਰੀਰ ਚੱਲੇਗਾ ਓਨਾ ਇਹ ਤੰਦਰੁਸਤ ਰਹਿੰਦਾ, ਲੇਕਿਨ ਸਰੀਰ ਚੱਲ ਨਹੀਂ ਰਿਹਾ ਜੇ, ਕਿਉਂਕਿ ਸਰੀਰ ਚੱਲਣ ਨਾਲ ਤੰਦਰੁਸਤ ਕੀ ਹੋਣਾ ਹੈ ਕਿ ਉਹ ਜਿਹੜਾ ਖਾਣਾ ਤੁਸੀਂ ਖਾਧਾ, ਉਹ 'ਚ ਕੁਦਰਤ ਨੇ ਕੈਲਰੀਜ਼ ਪਾਈਆਂ ਨੇ, ਗਲੂਕੋਜ਼ ਪਾਇਆ, ਉਹ ਗਲੂਕੋਜ਼ ਜਾਂ ਕੈਲਰੀ ਜਿਹੜੀਆਂ ਉਹ ਇਸਤੇਮਾਲ ਹੋ ਜਾਣ। ਯਾਨੀ ਕਿ ਤੁਸੀਂ ਆਪਣੀ ਗੱਡੀ ਦੀ ਟੰਕੀ ਦੇ ਵਿੱਚ ਜਿਹੜਾ ਪੈਟਰੋਲ ਪਾਇਆ ਹੈ, ਉਹ ਕਦੋਂ ਬਲਣਾ ਹੈ? ਜਦੋਂ ਤੁਸੀਂ ਉਹਨੂੰ ਚਲਾਓਗੇ।
ਜੀ ਬਿਲਕੁਲ।
ਹਾਂਜੀ, ਤੇ ਜੇ ਤੇ ਉਹਨੂੰ ਚਲਾਤਾ ਤੇ ਫੇਰ ਹੀ ਉਹ ਖਾਲੀ ਹੋਏਗੀ, ਤਾਂ ਹੀ ਹੋਰ ਪਾਓਗੇ। ਲੇਕਿਨ ਇਹ ਸਰੀਰ ਦੇ ਵਿੱਚ ਤੇ ਕੋਈ ਹੈ ਨਹੀਂ, ਇਹਦੇ ਵਿੱਚ ਤੇ ਨਿਰਮਾਣ ਵਾਲਾ ਮਟੀਰੀਅਲ ਵੀ ਤੁਸੀਂ ਉੱਥੇ ਹੀ ਪਾਉਣਾ ਆ, ਤੇ ਜਿਹੜਾ ਊਰਜਾ ਦੇਣ ਵਾਲਾ ਉਹ ਵੀ ਉੱਥੇ ਹੀ ਪਾਉਣਾ ਆ। ਸੋ ਸਰੀਰ ਨੂੰ ਭੁੱਖ ਲੱਗ ਜਾਂਦੀ ਆ, ਕਿਉਂਕਿ ਉਹ ਉਹ ਭੁੱਖ ਜਿਹੜੀ ਲੱਗ ਰਹੀ ਹੈ, ਉਹ ਤੇ ਡਿਮਾਂਡ ਆ ਰਹੀ ਹੈ ਕਿ ਮੈਨੂੰ ਦੇ ਭਈ, ਮੇਰਾ ਨਿਰਮਾਣ ਦਾ ਮਟੀਰੀਅਲ ਜਿਹੜਾ ਉਹ ਮੁੱਕਣ ਲਿਆ ਤੇ ਇਹਨੂੰ ਹੋਰ ਦੇ ਦੇ ਮੈਨੂੰ, ਪ੍ਰੋਟੀਨ, ਵਿਟਾਮਿਨ, ਮਿਨਰਲ ਦੇ ਦੇ। ਨਾਲ ਇਹਨੂੰ ਚਲਾਉਣਾ ਵੀ ਹੈ ਤੇ ਚਲੋ ਕੈਲਰੀ ਵੀ ਨਾਲ ਆ ਜਾਂਦੀਆਂ ਨੇ, ਲੇਕਿਨ ਅਸੀਂ ਉਹ ਚਲਾਉਣਾ ਬੰਦ ਕਰੀ ਜਾਂਦੇ ਹਾਂ। ਤੇ ਸਰੀਰ ਭੁੱਖ ਲਾਉਂਦਾ ਆਪਣਾ ਮਟੀਰੀਅਲ ਲੈਣ ਵਾਸਤੇ ਨਿਰਮਾਣ ਵਾਲਾ, ਲੇਕਿਨ ਅਸੀਂ ਉਹਨੂੰ ਜ਼ਿਆਦਾ ਦੇ ਦਿੰਦੇ ਹਾਂ ਕੈਲਰੀਜ਼, ਕਿਉਂਕਿ ਘਰਾਂ 'ਚ ਜਦੋਂ ਖਾਣਾ ਖਾਣਾ ਹੁੰਦਾ ਤੇ ਉਹੀ ਅਸੀਂ ਚੌਲ ਰੋਟੀਆਂ ਹੀ ਜ਼ਿਆਦਾ ਖਾਣੀਆਂ।
ਜੀ। ਜੀ ਬਿਲਕੁਲ।
ਹਾਂਜੀ, ਸਬਜ਼ੀ ਦਾਲਾਂ ਤਾਂ ਬੜੀਆਂ ਘੱਟ ਹੁੰਦੀਆਂ ਨੇ। ਸੋ ਆਮ ਜਿਹੜਾ ਖਾਣਾ ਆ, ਉਹ ਉੱਥੇ ਫਿਰ ਅਨਾਜ ਸਹੀ ਚੁਣਨਾ ਬੜਾ ਜ਼ਰੂਰੀ ਹੈ। ਐਸੇ ਅਨਾਜ ਸਾਨੂੰ ਚਾਹੀਦੇ ਆ ਜਿਨ੍ਹਾਂ 'ਚ ਫਾਈਬਰ ਜ਼ਿਆਦਾ ਹੋਵੇ ਤੇ ਗਲੂਕੋਜ਼ ਜਿਹੜਾ ਉਹ ਘੱਟ ਹੋਵੇ।
ਜੀ।
ਠੀਕ ਹੈ। ਇੱਕ ਬੜੀ ਅੱਛੀ ਬੁੱਕ ਹੈ, ਪਬਲਿਸ਼ ਹੋਈ, ਪੂਰੀ ਦੁਨੀਆ ਦੇ ਵਿੱਚ ਉਹਨੇ ਤਹਿਲਕਾ ਮਚਾਇਆ। ਮੈਂ ਸਭਨਾਂ ਨੂੰ ਰਿਕਮੈਂਡ ਕਰਨਾ ਕਿ ਉਹ ਬੁੱਕ ਨੂੰ ਜ਼ਰੂਰ ਪੜ੍ਹੋ, ਆਈ ਓਪਨਰ ਹੈਗੀ ਹੈ। ਉਹ ਬੁੱਕ ਦਾ ਨਾਂ ਹੈਗਾ ਦਾ ਵੀਟ ਬੈਲੀ। ਅਗਰ ਉਹਨੂੰ ਪੰਜਾਬੀ 'ਚ ਕਹਿਣਾ ਹੋਏ ਤੇ ਕਣਕ ਦੀ ਕਣਕ ਦਾ ਢਿੱਡ, ਯਾਨੀ ਕਿ ਕਣਕ ਦੀ ਤੋਂਦ।
ਜੀ।
ਉਹ ਜਿਹੜੀ ਤੋਂਦ ਹੈ, ਜਿਹੜਾ ਪੇਟ ਨਿਕਲਦਾ ਆ, ਇਹਦਾ ਸੰਬੰਧ ਕਣਕ ਦੇ ਨਾਲ ਹੈ ਸਿੱਧਾ। ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਆ, ਮੋਟਾਪਾ ਵੀ ਹੈਗਾ, ਹਾਰਟ ਦੀ ਪ੍ਰੋਬਲਮ ਵੀ ਹੈਗੀ ਹੈ, ਸ਼ੂਗਰ ਦੀ ਪ੍ਰੋਬਲਮ ਵੀ ਹੈਗੀ ਹੈ, ਉਹਨਾਂ ਨੂੰ ਤੇ ਇਹਦਾ ਮਤਲਬ ਕਿ ਹੀਲਰ ਜਿਹੜੇ ਅਨਾਜ ਨੇ, ਯਾਨੀ ਕਿ ਕਿਹੜੇ ਚੁਣਨੇ ਚਾਹੀਦੇ ਨੇ ਹੀਲਰ, ਜਿਹੜੇ ਮਿਲਟਸ ਨੇ।
ਜੀ।
ਠੀਕ। ਤੇ ਜਿਨ੍ਹਾਂ ਨੂੰ ਨਹੀਂ ਹੈ ਅਜੇ ਕੋਈ ਪ੍ਰੋਬਲਮ, ਬਿਲਕੁਲ ਠੀਕ ਠਾਕ ਹੀ ਨੇ, ਤੇ ਉਹਨਾਂ ਨੂੰ ਰਲਵੇਂ ਮਿਲਵੇਂ ਚਾਹੀਦੇ ਨੇ। ਸੋ ਇੱਕ ਐਸਾ ਕੰਬੀਨੇਸ਼ਨ ਬਣਾਈਏ ਜਿਹੜਾ ਸਾਨੂੰ ਓਨਾ ਕੁ ਗਲੂਕੋਜ਼ ਦੇਵੇ ਜਿੰਨਾ ਕੁ ਅਸੀਂ ਰੋਜ਼ ਬਰਨ ਕਰ ਲੈਣਾ ਹੈ।
ਜੀ।
ਠੀਕ ਹੈ ਜੀ। ਲੇਕਿਨ ਜਿਹੜਾ ਬਾਕੀ ਪੋਸ਼ਣ ਹੈ, ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਫਾਈਟੋਨਿਊਟ੍ਰੀਐਂਟਸ, ਇਹ ਪੂਰੇ ਦੇ ਪੂਰੇ ਦਈਏ। ਓਮੇਗਾ ਥ੍ਰੀ ਫੈਟੀ ਐਸਿਡਸ, ਇਹ ਕਮੀ ਨਾ ਕਰੀਏ। ਜਿਹੜਾ ਬੰਦਾ ਬਿਮਾਰ ਹੈ, ਉਹਦੇ ਵਾਸਤੇ ਤਾਂ ਮੈਂ ਹਮੇਸ਼ਾ ਰਿਕਮੈਂਡ ਕਰਨਾ ਕਿ ਉਹ ਤੇ ਜਿਹੜੇ ਸਿਰਫ ਮਿਲਟਸ ਜਿਹੜੇ ਉਹਨਾਂ ਨੂੰ ਚੁਣੇ, ਤਾਂ ਕਿ ਜਿਹੜੇ ਸਟੋਰ ਅੰਦਰ ਹੋ ਚੁੱਕਿਆ ਆ ਕੈਲਰੀਜ਼ ਦਾ, ਉਹਨੂੰ ਤੁਸੀਂ ਬਰਨ ਕਰ ਸਕੋ।
ਜੀ।
ਮੰਨ ਲਓ ਕਿ ਤੁਸੀਂ ਰੋਜ਼ ਕੋਈ ਪੰਦਰਾਂ ਸੌ ਕੈਲਰੀ ਬਰਨ ਕਰ ਰਿਹਾ ਤੇ ਉਹਨੇ ਆਪਣੇ ਖਾਣੇ 'ਚ ਕੈਲਰੀ ਜਿਹੜੀਆਂ ਘਟਾ ਕੇ ਉਹਨੂੰ ਗਿਆਰਾਂ ਸੌ ਕੈਲਰੀ ਖਾਣੀ ਚਾਹੀਦੀ ਹੈ, ਤਾਂ ਕਿ ਘੱਟੋ ਘੱਟ ਚਾਰ ਸੌ ਕੈਲਰੀ ਅੰਦਰੋਂ ਖਾਧੀ ਜਾਏ, ਅੰਦਰੋਂ ਜਿਹੜੀ ਉਹ ਉਹ ਇਸਤੇਮਾਲ ਹੋਵੇ।
ਜੀ।
ਤੇ ਉਹਦੇ ਵਾਸਤੇ ਤੇ ਇਹੀ ਹੈ ਨਾ ਕਿ ਤੁਸੀਂ ਬਾਹਰੋਂ ਕੈਲਰੀ ਦੇ ਸੋਰਸ ਜਿਹੜੇ ਘਟਾ ਦਿਓ। ਤੇ ਉਹਨਾਂ ਵਾਸਤੇ ਆਈਡੀਅਲ ਹੈਗੇ ਨੇ ਮਿਲਟਸ, ਰਾਗੀ, ਕੋਧਰਾ, ਕੰਗਣੀ, ਕੁਟਕੀ ਔਰ ਸੁਆਂਤ ਦੇ ਚੌਲ।
ਜੀ ਬਿਲਕੁਲ। ਜੀ।
ਹਾਂਜੀ, ਇਹ ਬੈਸਟ ਨੇ। ਤੇ ਉਹ ਆਪਣੇ ਖਾਣਿਆਂ ਦੇ ਵਿੱਚ ਇਹਨਾਂ ਨੂੰ ਵਧਾ ਲੇ ਤੇ ਕਣਕ, ਚੌਲ, ਮੱਕੀ, ਬਾਜਰਾ, ਜਵਾਰ, ਜੌਂ ਇਹਨਾਂ ਨੂੰ ਬੰਦ ਕਰ ਲੇ। ਹਾਂ, ਜਦੋਂ ਠੀਕ ਹੋ ਜਾਂਦੇ ਆ ਜਾਂ ਜਿਹੜੇ ਠੀਕ ਨੇ, ਉਹ ਕੀ ਕਰਨ ਕਿ ਉਹ ਇਹਨਾਂ ਚੀਜ਼ਾਂ ਨੂੰ ਇੱਕ ਬੈਲੈਂਸ ਕਰਕੇ ਖਾਣ। ਜਿਵੇਂ ਗੱਲ ਕੀਤੀ ਜਾਂਦੀ ਹੈ ਮਲਟੀਗ੍ਰੇਨ ਆਟੇ ਦੀ, ਠੀਕ ਹੈ।
ਜੀ।
ਸੋ ਮਲਟੀਗ੍ਰੇਨ ਦਾ ਮਤਲਬ ਕੀ ਹੈਗਾ ਕਿ ਇੱਕ ਤੋਂ ਜ਼ਿਆਦਾ ਅਨਾਜ। ਤੇ ਉਹ ਅਨਾਜ ਕਿਉਂ ਇਹ ਮਲਟੀਗ੍ਰੇਨ ਆਟੇ ਦੀ ਆਦਤ ਆਈ? ਹਾਲਾਂਕਿ ਇੰਡੀਆ 'ਚ ਜਿਹੜਾ ਮਲਟੀਗ੍ਰੇਨ ਆ, ਅਸੀਂ ਉਹਦਾ ਕੁਛ ਹੋਰ ਹੀ ਕਰ ਦਿੰਦੇ ਹਾਂ। ਜਿਹੜੇ ਮਲਟੀਗ੍ਰੇਨ ਵੀ ਕਰਦੇ ਨੇ ਨਾ, ਉਹ ਵੀ ਕਰਦੇ ਕੀ ਕਿ ਜ਼ਿਆਦਾ ਕਣਕ, ਵੀਹ ਕਿਲੋ ਕਣਕ ਹੈ, ਉਹਦੇ 'ਚ ਕਿਲੋ ਦੋ ਛੋਲੇ ਪਾ ਲਏ, ਕਿਲੋ ਦੋ 'ਚ ਪਾ ਲਿਆ ਆਪਣਾ ਸੋਇਆਬੀਨ, ਥੋੜ੍ਹੀ ਜਿਹੀ ਅਲਸੀ ਪਾ ਲਈ ਤੇ ਉਹ ਕਹਿੰਦੇ ਜੀ ਮਲਟੀਗ੍ਰੇਨ ਹੋ ਗਿਆ। ਇਹ ਮਲਟੀਗ੍ਰੇਨ ਨਹੀਂ ਹੈਗਾ।
ਜੀ।
ਮਲਟੀਗ੍ਰੇਨਸ ਮਤਲਬ ਜ਼ਿਆਦਾ ਅਨਾਜ। ਇਹ ਜਿਹੜਾ ਆਟਾ ਤੁਸੀਂ ਬਣਾਇਆ, ਇਹ 'ਚ ਤੇ ਅਨਾਜ ਦੀ ਇੱਕੋ ਹੀ ਹੈ ਕਣਕ, ਦੋ 'ਚ ਦਲਹਨ ਹੋ ਗਈਆਂ, ਇੱਕ ਤੇਲ ਬੀਜ ਹੋ ਗਿਆ। ਤੇ ਇਹਨਾਂ ਨੂੰ ਤੇ ਆਪਸ 'ਚ ਵੈਸੇ ਹੀ ਨਹੀਂ ਰਲਾਉਣਾ ਚਾਹੀਦਾ, ਕਿਉਂਕਿ ਕੁਦਰਤ ਨੇ ਇਹਨਾਂ ਨੂੰ ਅਲੱਗ-ਅਲੱਗ, ਜਦੋਂ ਪਿਸੇ ਹੋਏ ਇਕੱਠੇ ਰਹਿੰਦੇ ਨੇ ਤੇ ਇੱਕ ਦੂਜੇ ਨੂੰ ਨਾਲ ਲੜ ਪੈਂਦੇ ਨੇ। ਸੋ ਇਹ ਤੇ ਚਾਹੀਦੇ ਯਾਰ ਵੱਖਰੇ ਵੱਖਰੇ ਸੀ। ਲਫ਼ਜ਼ ਜਿਹੜਾ ਉਹ ਮਲਟੀਗ੍ਰੇਨ ਹੈ, ਤੇ ਮਲਟੀਗ੍ਰੇਨ ਇਹਦਾ ਮਤਲਬ ਮਲਟੀ ਅਨਾਜ।
ਜੀ।
ਇਹਦੇ 'ਚ ਜਦੋਂ ਅਸੀਂ ਇਹ ਬਣਾਉਣਾ ਹੁੰਦਾ ਤੇ ਉਹਦੇ 'ਚ ਇਹ ਕਰੀਏ ਕਿ ਅਸੀਂ ਚਾਲੀ ਪਰਸੈਂਟ ਹੀਲਰ ਯਾਨੀ ਕਿ ਮਿਲਟਸ ਲਈਏ, ਚਾਲੀ ਪਰਸੈਂਟ ਹੀ ਅਸੀਂ ਜਿਹੜੇ ਨਿਊਟਰਲ ਨੇ, ਜਿਹਨਾਂ 'ਚ ਜੌਂ ਨੇ, ਬਾਜਰਾ ਆ, ਜਵਾਰ ਹੈ, ਮੱਕੀ ਹੈ, ਇਹਨਾਂ ਨੂੰ ਲਈਏ, ਤੇ ਵੀਹ ਪਰਸੈਂਟ ਅਸੀਂ ਜਿਹੜੇ ਕਣਕ ਚੌਲ ਨੇ ਉਹ ਲਈਏ।
ਜੀ। ਜੀ।
ਠੀਕ ਹੈ। ਆਟਾ ਭਿਉਣਾ ਤੇ ਉਹ 'ਚ ਤੇ ਕਣਕ ਹੀ ਰਹਿਣੀ ਹੈ, ਚੌਲ ਤੇ ਚਲੋ ਵੱਖਰੇ ਹੀ ਬਣਦੇ ਨੇ। ਸੋ ਜਦ ਵੀ ਤੁਸੀਂ ਅਗਰ ਮਲਟੀਗ੍ਰੇਨ ਆਟਾ ਕਰਨਾ ਹੈ ਤੇ ਉਹਦੇ 'ਚ ਤੁਸੀਂ ਦੋ ਮਿਲਟ ਚੁਣ ਲਓ ਕੋਈ ਵੀ, ਦੋ ਜਿਹੜੇ ਨੇ ਆਪਣਾ ਨਿਊਟਰਲ ਵਾਲੇ ਜਵਾਰ ਬਾਜਰੇ ਚੋਂ ਚੁਣ ਲਓ ਤੇ ਇੱਕ ਕਣਕ ਚੁਣ ਲਓ।
ਜੀ।
ਰੇਸ਼ੋ ਐਵੇਂ ਰਹੇਗੀ, ਚਾਰ ਚਾਰ ਪੰਜ ਚੀਜ਼ਾਂ ਹੋ ਗਈਆਂ ਤੇ ਪੰਜਾਂ ਦਾ ਕਿਲੋ ਕਿਲੋ ਲੈ ਲਓ।
ਜੀ।
ਹਾਂਜੀ, ਪੰਜ ਕਿਲੋ ਹੋ ਗਿਆ। ਹੁਣ ਇਹ 'ਚ ਆਪਣੇ ਆਪੇ ਤੁਹਾਡੀ ਰੇਸ਼ੋ ਜਿਹੜੀ ਉਹ ਚਾਲੀ ਚਾਲੀ ਤੇ ਵੀਹ ਹੋ ਜਾਣੀ ਹੈ।
ਜੀ ਬਿਲਕੁਲ।
ਸੋ ਇਹ ਇੱਕ ਆਈਡੀਅਲ ਆਟਾ ਹੋ ਜਾਂਦਾ ਹੈ ਇੱਕ ਨਾਰਮਲ ਬੰਦੇ ਵਾਸਤੇ। ਉਹ ਅਗਰ ਇਹ ਇਸ ਤਰ੍ਹਾਂ ਦਾ ਆਟਾ ਖਾਂਦਾ ਆ ਤੇ ਉਹਨੂੰ ਕਦੇ ਵੀ ਪ੍ਰੋਬਲਮ ਨਹੀਂ ਆਉਂਦੀਆਂ ਫਿਰ। ਸੋ ਇਹਨਾਂ ਚੀਜ਼ਾਂ ਤੋਂ ਬਚਿਆ ਰਹਿੰਦਾ। ਹਾਂ, ਬਸ਼ਰਤੇ ਇਹ ਹੈ ਕਿ ਐਸਾ ਨਹੀਂ ਕਿ ਉਹ ਇੱਥੇ ਤੇ ਅਨਾਜ ਤੇ ਗਲੂਕੋਜ਼ ਘੱਟ ਕਰ ਲਿਆ ਤੇ ਦੂਜੇ ਜਿਹੜੇ ਗਲੂਕੋਜ਼ ਉਹ ਵਧਾਈ ਜਾ ਰਿਹਾ, ਕੈਲਰੀ ਵਧਾਈ ਜਾ ਰਿਹਾ, ਉਹ ਖੂਬ ਤਲਿਆ ਖਾ ਰਿਹਾ, ਖੂਬ ਮਠਿਆਈਆਂ ਖਾ ਰਿਹਾ, ਤੇ ਫਿਰ ਤੇ ਪ੍ਰੋਬਲਮ ਨਹੀਂ ਸੋਲਵ ਹੋਣੀ।
ਜੀ ਬਿਲਕੁਲ।
ਹਾਂਜੀ, ਕਿਉਂਕਿ ਉਹ ਇੱਧਰੋਂ ਘਟਾ ਲਈ ਤੇ ਉੱਧਰੋਂ ਪੂਰੀ ਕਰ ਲਈ, ਉੱਥੇ ਤੇ ਗੱਲ ਨਹੀਂ ਬਣਨੀ। ਲੇਕਿਨ ਉੱਥੇ ਇਹ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚ ਲਿਮਟ ਰੱਖ ਕੇ, ਕੰਟਰੋਲ ਰੱਖ ਕੇ ਹਰ ਚੀਜ਼ ਖਾਧੀ ਜਾਏ ਤੇ ਇਹ ਕੈਲਰੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ, ਇਹਨਾਂ ਪ੍ਰੋਬਲਮ ਤੋਂ ਬੜੀ ਆਸਾਨੀ ਨਾਲ ਬਚਿਆ ਜਾ ਸਕਦਾ। ਸੋ ਇਹ ਇੱਕ ਸਹੀ ਤਰੀਕਾ ਆ ਅਨਾਜਾਂ ਨੂੰ ਅੱਜ ਦੀ ਡੇਟ 'ਚ ਖਾਣ ਦਾ। ਜੀ, ਇਹਨਾਂ ਨੂੰ ਇੰਝ ਵੀ ਕੀਤਾ ਜਾ ਸਕਦਾ ਕਿ ਤੁਸੀਂ ਅਗਰ ਇਕੱਠਾ ਨਹੀਂ ਭਿਉਣਾ ਤੇ ਅਗਰ ਟੇਸਟ ਅਲੱਗ-ਅਲੱਗ ਰੱਖਣੇ ਨੇ ਤੇ ਬਸ ਕਰੋ ਇਹ ਕਿ ਦੋ ਦਿਨ ਰੋਟੀ ਬਾਜਰੇ ਦੀ ਖਾ ਲਈ ਹੈ ਤੇ ਦੋ ਦਿਨ ਮਿਲਟ ਦੀ ਖਾ ਲਈ ਹੈ ਤੇ ਇੱਕ ਦਿਨ ਵਿੱਚ ਕਣਕ ਦੀ ਖਾ ਲਈ ਹੈ, ਬਦਲ ਬਦਲ ਕੇ ਵੀ ਖਾ ਸਕਦੇ ਹੋ, ਲੇਕਿਨ ਰੇਸ਼ੋ ਉਹੀ ਹੀ ਰਹੇ ਜਿਹੜੀ ਸਰੀਰ ਦੇ ਵਿੱਚ ਜਾਣੀ ਹੈ, ਉਹ ਚਾਲੀ ਚਾਲੀ ਤੇ ਵੀਹ ਹੀ ਰਹੇ, ਉਹ ਸਭ ਤੋਂ ਬੈਸਟ ਹੈ।
ਜੀ। ਜੀ।
ਸੋ ਸਵਾਦ ਵੀ ਲੈਂਦੇ ਰਹੋ ਤੇ ਜਿਹੜਾ ਨਾਲ ਦੀ ਨਾਲ ਸਿਹਤ ਦਾ ਵੀ ਧਿਆਨ ਰੱਖੋ। ਪਰ ਦੂਸਰੀ ਗੱਲ ਇਹ ਹੈ ਕਿ ਕਿਸੇ ਇਹ ਨਹੀਂ ਕਹਿਣਾ ਕਿ ਹੁਣ ਬਾਜਰੇ ਦੀ ਰੋਟੀ ਤੇ ਇਹਦਾ ਪਰੌਂਠਾ ਹੀ ਤਲ ਲਈਏ।
ਜੀ ਬਿਲਕੁਲ।
ਠੀਕ ਹੈ, ਜਾਂ ਅਸੀਂ ਮਿਲਟ ਦਾ ਇਹਦਾ ਵੀ ਪਰੌਂਠਾ ਬਣ ਲਈਏ ਤੇ ਜਾਂ ਉੱਤੇ ਘਿਓ ਪਾ ਲਈਏ, ਉਹ ਫਿਰ ਜਿੰਨੀ ਕੈਲਰੀ ਤੁਸੀਂ ਇੱਥੋਂ ਘੱਟ ਕੀਤੀ ਉਨੀ ਤੁਸੀਂ ਉੱਧਰੋਂ ਪਾ ਲੈਣੀ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਿਆ ਜਾ ਸਕਦਾ। ਆਪਣੇ ਅਨਾਜ ਚੁਣਨਾ ਜਿਹੜਾ, ਕਿਉਂਕਿ ਇਹ ਮੁੱਖ ਖਾਣਾ ਨੇ ਸਾਡਾ, ਕਿਉਂਕਿ ਮੇਜਰ ਨਾਲ ਕੀ ਹੈ ਕਿ ਫਾਈਬਰ ਬੜਾ ਇੰਪੋਰਟੈਂਟ ਹੈ। ਇੱਕ ਐਸਾ ਜਿਹੜਾ ਇਹਨੂੰ ਫੋਰਗਟਨ ਨਿਊਟ੍ਰੀਐਂਟ ਕਿਹਾ ਜਾਂਦਾ ਹੈ, ਨਿਊਟ੍ਰੀਐਂਟ ਤੇ ਹੈ ਨਹੀਂ ਵੈਸੇ, ਲੇਕਿਨ ਹੈ ਸਰੀਰ ਵਾਸਤੇ ਬੜਾ ਜ਼ਰੂਰੀ, ਕਿਉਂਕਿ ਤੁਹਾਡਾ ਜਿਹੜਾ ਗਟ ਏਰੀਆ ਦਾ ਬੈਕਟੀਰੀਆ ਹੈ ਉਹਦਾ ਭੋਜਨ ਇਹੀ ਹੈ, ਤੇ ਜਿਹੜਾ ਗਟ ਏਰੀਆ ਦਾ ਬੈਕਟੀਰੀਆ ਤੰਦਰੁਸਤ ਹੈ ਉਹਨੇ ਹੀ ਅੱਗੇ ਤੰਦਰੁਸਤ ਰਹਿਣਾ ਹੈ ਕਿਉਂਕਿ ਉਹਦਾ ਹੀ ਕੰਮ ਹੈ ਅੱਗੇ ਪਾਚਨ ਕਿਰਿਆ ਸਾਰਾ ਤੁਹਾਡਾ ਕਿਹੜੇ ਨਿਊਟ੍ਰੀਐਂਟਸ ਨੂੰ ਕਿੱਥੇ ਪਹੁੰਚਣਾ, ਕਿੱਥੇ ਲੋੜ ਆ, ਉਹ ਸਾਰਾ ਡਿਸਾਈਡ ਕਰਨਾ।
ਜੀ।
ਤੇ ਗਟ ਏਰੀਆ ਦਾ ਬੈਕਟੀਰੀਆ ਨੂੰ ਤੰਦਰੁਸਤ ਰੱਖਣਾ, ਉਹਦੇ ਵਾਸਤੇ ਫਾਈਬਰ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੇ ਅਨਾਜ ਜਦੋਂ ਇਹਨਾਂ ਵਿੱਚ ਫਾਈਬਰ ਬੜਾ ਚੰਗਾ ਹੈ, ਕਣਕ ਦੇ ਵਿੱਚ ਵੈਸੇ ਫਾਈਬਰ ਘੱਟ ਹੈ ਤੇ ਉਹ ਉਹ ਵੀ ਅਸੀਂ ਚੌਕਰ ਜਿਹੜਾ ਉਹ ਛਾਣ ਕੇ ਕੱਢ ਕੇ ਸੁੱਟ ਦਿੰਦੇ ਹਾਂ, ਸੋ ਉਹਨਾਂ 'ਚ ਫਾਈਬਰ ਆਲਰੇਡੀ ਘੱਟ ਜਾਂਦਾ ਹੈ। ਮੈਦੇ ਬਾਰੇ ਤਾਂ ਪਤਾ ਹੀ ਹੈ ਵਿਸ਼ਵ ਸਵਾਸਥ ਸੰਗਠਨ ਕੀ ਕਹਿ ਚੁੱਕਿਆ, ਠੀਕ ਹੈ।
ਜੀ।
ਮੈਦਾ ਕੀ ਹੁਣ ਤੇ ਪੂਰੀ ਕਣਕ ਬਾਰੇ ਹੀ ਕਹਿੰਦਾ ਹੈ, ਤੇ ਜਿਹੜੀ ਉਹ ਬੁੱਕ ਹੈ ਵੀਟ ਬੈਲੀ, ਉਹਦੇ 'ਚ ਤੇ ਉਹਨਾਂ ਨੇ ਬਿਲਕੁਲ ਕਿਹਾ ਕਿ ਇਹ ਐਸਾ ਖਾਣਾ ਜਿਹਨੂੰ ਖਾਓ ਹੀ ਨਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਤੇ ਚਾਹੀਦਾ ਹੀ ਨਹੀਂ ਹੈ।
ਜੀ ਬਿਲਕੁਲ।
ਚਿੱਟੇ ਚੌਲ ਹੋ ਗਏ ਜਾਂ ਚਿੱਟੇ ਚੌਲਾਂ ਨੂੰ ਵੀ ਆਲਰੇਡੀ ਵਿਸ਼ਵ ਸਵਾਸਥ ਸੰਗਠਨ ਜਿਹੜਾ ਜਿਹੜੇ ਫਾਈਵ ਵਾਈਟ ਪੋਇਜ਼ਨ ਉਹਨਾਂ 'ਚ ਡਿਕਲੇਅਰ ਕਰ ਚੁੱਕਿਆ। ਸੋ ਐਸੇ ਅਨਾਜ ਜਿਹਨਾਂ ਨੂੰ ਬਾਰੇ ਸਾਨੂੰ ਹੁਣ ਚੰਗੀਆਂ ਚੰਗੀਆਂ ਆਰਗੇਨਾਈਜੇਸ਼ਨ ਜਿਹੜੀਆਂ ਨੇ ਉਹ ਸੁਚੇਤ ਕਰਦੀਆਂ ਨੇ ਕਿ ਇਹਨਾਂ ਨੂੰ ਘੱਟ ਕਰ ਲਓ ਜਾਂ ਇਹਨਾਂ ਨੂੰ ਬੰਦ ਹੀ ਕਰ ਲਓ, ਚੰਗੇ ਜਿਹੜੇ ਅਨਾਜ ਚੁਣ ਕੇ ਉਹਨਾਂ ਨੂੰ ਖਾ ਲਓ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੋ। ਬਿਮਾਰ ਹੋ ਕੇ ਇਲਾਜ ਕਰਾਉਣ ਨਾਲੋਂ ਚੰਗਾ ਆ ਤੰਦਰੁਸਤ ਰਹਿਣਾ ਸਿੱਖੀਏ।
ਜੀ। ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਅਨਾਜਾਂ ਬਾਰੇ, ਇਹਨਾਂ ਅਨਾਜਾਂ ਦਾ ਤੁਹਾਡੀਆਂ ਬਿਮਾਰੀਆਂ ਦੇ ਨਾਲ ਕੀ ਸੰਬੰਧ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।